ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਬਠਿੰਡਾ। ਤਿੰਨ ਝੋਟੀਆਂ ਦਿਖਾਵਾਂਗੇ ਟੌਪ ਕੁਆਲਿਟੀ ਦੀਆਂ। ਦੋ ਹੈਗੀਆਂ ਨੇ ਹਰਿਆਣੇ ਦੀਆਂ ਵਿਦ ਪ੍ਰੂਫ ਗਾਰੰਟੀ ਨਾਲ, ਇੱਕ ਹੈਗੀ ਆ ਪੰਜਾਬ ਵਾਲੀ। ਤੇ ਰੇਟ ਨੇ ਜਿਹੜੇ, ਰੇਟ ਵੀ ਤਿੰਨਾਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਤੇ ਇੱਕ ਝੋਟੀ ਥੱਲੇ ਦਾ ਹੈਗਾ 20 ਕਿਲੋ ਦੁੱਧ ਤਿਆਰ ਤੇ ਇੱਕ ਝੋਟੀ ਕੋਲੇ ਹੈਗਾ 15 ਕਿਲੋ ਬੌਲਾ ਤਿਆਰ 4-5 ਦਿਨਾਂ ਦੀ ਸੂਈ ਥੱਲੇ, ਤੇ ਇੱਕ ਝੋਟੀ ਥੱਲੇ ਹੈਗਾ 13 ਕਿਲੋ ਜਿਹੜੀ ਪੰਜਾਬ ਵਾਲੀ ਆ। ਸੂਆ ਹੈਗਾ ਤਿੰਨਾਂ ਦਾ ਦੂਜਾ ਤੇ ਕੁਆਲਿਟੀ ਸਾਰੀਆਂ ਦੀ ਹੈਗੀ ਆ ਫੁੱਲ ਟੌਪ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਨੇ ਆ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਫਿਰ, ਕਿਵੇਂ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ?
ਵਧੀਆ ਬਾਈ, ਚੜ੍ਹਦੀ ਕਲਾ।
ਹਾਂ, ਟਾਈਮ ਟੱਪੀ ਜਾਂਦਾ ਤਕਰੀਬਨ ਤਕਰੀਬਨ, ਹੁਣ ਚਬਾਈ ਦਾ ਟਾਈਮ ਆ ਹਨਾ?
ਹਾਂ ਬਾਈ, ਚਵਾਈ ਦਾ ਟਾਈਮ ਆ।
ਆ ਸਮਾਂ ਚਬਾਈ ਦਾ ਹੁਣ ਤਕਰੀਬਨ ਜੇ ਗੱਲਬਾਤ ਕਰ ਤੇ ਟਾਈਮ ਆ ਜਿਹੜਾ ਟਾਈਮ ਹੈਗਾ 5 ਦੇ ਏੜ ਗੇੜ ਦਾ, ਕਿਉਂਕਿ ਡੰਗ ਤੇ ਨੇ ਪਸ਼ੂ, ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗਿਆ। ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਚੰਗੇ ਦੁੱਧ ਵਾਲੇ ਜਾਨਵਰ ਨੇ ਉਹ ਜੇ ਅੱਧਾ ਘੰਟਾ ਵੀ ਟੱਪ ਜਾਣ, ਬਾਜ਼ਾਰ ਵਾਲਾ ਕੰਮ ਹੀ ਹੋ ਜਾਂਦਾ ਹਨਾ।
ਨਹੀਂ। ਹਾਂ ਬਾਈ, ਬਾਜ਼ਾਰ ਵਾਲਾ ਕੰਮ ਹੀ ਹੋ ਜਾਂਦਾ।
ਹਾਂ, ਬਾਕੀ ਸਮਾਂ ਹੈਗਾ ਚਬਾਈ ਦਾ, ਸ਼ੁਰੂ ਪੰਜਾਬ ਵਾਲੀ ਝੋਟੀ ਤੋਂ ਕਰ ਲੈਣਾ ਨਾ।
ਆ ਜਾਓ ਬਾਈ।
ਹਾਂ, ਆ ਜਾ ਗੈਰੀ, ਇੱਥੋਂ ਦਿਖਾ ਦੇ ਓਏ, ਬੜੀ ਸੈੱਟ ਖੜੀ ਆ। ਆਰਡਰ ਦਿਖਾ ਦੇ ਵਿਊ ਕਰਕੇ, ਨਾੜਾਂ ਨੂੜਾਂ ਆਰਡਰ ਤੇ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਦੂਜਾ, 14 ਦਿਨਾਂ ਦਾ ਸੂਆ ਅੱਜ।
ਬੱਚਾ ਕੀ ਆ ਨਾਲ?
ਬੱਚਾ ਬਾਈ ਮਗਰ ਕੱਟੀ ਆ, ਬਹੁਤ ਵੱਡੀ ਉਹ ਖੜੀ ਆ ਮੂਹਰੇ।
ਆ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ ਤੇ ਸੂਆ ਹੈਗਾ ਦੂਜਾ ਤੇ ਸੂਈ ਹੈਗੀ ਆ 14 ਦਿਨਾਂ ਦੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਬਾਈ 13 ਕਿਲੋ ਤਿਆਰ ਖੁੱਲਾ।
13 ਕਿਲੋ ਇਸ ਟਾਈਮ ਰੈਡੀ ਆ।
13 ਤੋਂ ਬਾਹਰ ਹੀ ਮਿਲੂ, 13 ਕਿਲੋ ਹਾਜ਼ਰ ਆ ਖੁੱਲਾ।
ਤੇ ਕੁਆਲਿਟੀ ਜਿਵੇਂ ਪੰਜਾਬ ਵਾਲੀ ਆ ਝੋਟੀ, ਕੁਆਲਿਟੀ ਇਹਦੀ ਵੀ ਚੰਗੀ ਆ, ਕੁਆਲਿਟੀ ਨਹੀਂ ਕਿਸੇ ਵੀ ਪੱਖ ਤੋਂ ਮਾੜੀ ਹੈਗੀ। ਥਣ ਵੀ ਕੱਲਾ ਕੱਲਾ ਲੱਗਿਆ ਤੇ ਆਰਡਰ ਵੀ ਫਿਕਸ ਰੱਖਦੀ ਆ। ਤੇ ਮੇਨ ਗੱਲ ਆ ਜਿਹੜੀ ਆਰਡਰ ਤੇ ਨਾੜਾਂ ਨੂੜਾਂ ਵੀ ਸੱਜਣੋਂ ਬਹੁਤ ਨੇ। ਬੋਚ ਕੇ ਦਿਖਾ ਦੇ, ਬੋਚ ਕੇ ਤੋੜ ਕੇ, ਥੋੜਾ ਦੂਰ ਹੋ ਕੇ ਦਿਖਾ ਦੇ, ਡਰਦੀ ਆ। ਸੂਆ ਹੈਗਾ ਦੂਜਾ ਇਹਦਾ ਤੇ ਸੂਆ ਹੈਗਾ 14 ਦਿਨ ਦਾ ਤੇ ਦੁੱਧ ਹੈਗਾ 13 ਕਿਲੋ ਤਿਆਰ ਤੇ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ। ਥੋੜਾ ਜਿਹਾ ਡਰਦੀ ਜ਼ਰੂਰ ਆ ਝੋਟੀ, ਉਦਾਂ ਘਾਟ ਕੋਈ ਨਹੀਂ। ਬਾਡੀ ਬੂਡੀ ਦੀ ਵੀ ਚੰਗੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਜਿਹੜੀ ਆਰਡਰ ਕੁਆਲਿਟੀ ਆ, ਆਰਡਰ ਕੁਆਲਿਟੀ ਵੀ ਝੋਟੀ ਦੀ ਸੱਜਣੋਂ ਲਾਜਵਾਬ ਹੀ ਆ। ਨਾੜਾਂ ਨੂੜਾਂ ਬਹੁਤ ਨੇ ਆਰਡਰ ਤੇ। ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਲੱਗਿਆ। ਤੇ ਜਿਹੜਾ ਸਮਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਹੁਣ ਚਬਾਈ ਦਾ ਸਮਾਂ ਹੈ। ਬਾਜ਼ਾਰ ਜੇ ਗੱਲਬਾਤ ਕਰ ਲਈਏ 10 ਮਿੰਟ ਦਾ ਬਾਜ਼ਾਰ ਵੀ ਨਹੀਂ ਹੈਗਾ ਝੋਟੀ ਨੂੰ।
ਮੂਹਰੇ ਕੱਟੀ ਖੜੀ ਆ ਬਾਈ ਇਹਦੀ ਕੱਟੀ ਆ।
ਅਗਲੇ ਬੰਨੇ ਇਹਦੀ ਕੱਟੀ ਵੀ ਦਿਖਾਈ ਦੇ, ਇੱਥੋਂ ਆਰਡਰ ਚੈੱਕ ਕਰਾ ਦੇ ਉਸਤਾਦ, ਅਗਲੇ ਬੰਨੇ ਵੀ ਦਿਖਾ ਦੇ, ਇੱਧਰਲੇ ਬੰਨੇ ਆ ਵਿਊ ਕਰਕੇ ਦਿਖਾ ਦੇ। ਥੋੜਾ ਡਰਦੀ ਆ ਝੋਟੀ ਤੇ ਨਾੜਾਂ ਨੂੜਾ ਆਰਡਰ ਤੇ ਬਹੁਤ ਨੇ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਬਿਲਕੁਲ ਤਿੰਨੇ ਹੀ ਬਾਈ ਚਵਾਈ ਦੀਆਂ ਫੋਕੀਆਂ ਜਮਾਂ।
ਇਹਦੇ ਥਣ ਦੇ ਹਿਸਾਬ, ਸਾਈਜ਼ ਦੇ ਹਿਸਾਬ ਨਾਲ, ਥਣ ਦੀ ਕੁਆਲਿਟੀ ਦੇ ਹਿਸਾਬ ਨਾਲ ਲੱਗਦਾ ਵੀ ਚਬਾਈ ਆ ਜਿਹੜੀ, ਚਬਾਈ 'ਚ ਬਿਲਕੁਲ ਠੰਡੀ ਹੋਊਗੀ।
ਤੇ ਨਾਲ ਇਹਦੇ ਹੈਗੀ ਆ ਕੱਟੀ, ਕੱਟੀ ਹੈਗੀ ਆ ਟੌਪ ਕੁਆਲਿਟੀ ਦੀ, ਅੱਗੇ ਖੜੀ ਆ ਗਰੀ, ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ ਬੋਚ ਕੇ ਵਿਊ ਕਰਕੇ। ਉਹ ਸਾਹਮਣੇ ਖੜੀ ਆ ਕੱਟੀ ਇਹਦੀ, ਤੇ ਕੱਟੀ ਦੇ ਵੀ ਛੋਟਾ ਜਿਹਾ ਬੱਲਾ ਹਨਾ ਮੱਥੇ 'ਚ।
ਹਾਂ, ਉਧਰ ਦੀ ਜਾ ਕੇ ਦਿਖਾਇਆ ਬਾਈ ਅੰਦਰ।
ਵਾਹ ਵਾਹ, ਇੱਥੋਂ ਦੀ ਦਿਖਾ ਦੇ, ਇੰਨੀ ਵਾਟ ਕਾਹਨੂੰ ਕੱਟਦਾ।
ਆਹ ਕੱਟੀ ਆ ਬਾਈ।
ਹਾਂ, ਦੁੱਧ 13 ਕਿਲੋ ਆ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਝੋਟੀ ਬਾਈ 1.10 ਦੀ ਦੇ ਦਾਂਗੇ।
ਇਹ ਦੇ ਦਾਂਗੇ 1,10,000 ਦੀ।
ਹਾਂ ਬਾਈ।
ਆ ਕੁਆਲਿਟੀ ਚੰਗੀ ਆ, ਰੇਟ ਇਹਦਾ 1,10,000 ਆ, ਮਾਨਤਾਨ ਛੋਟ ਛੱਪਾ ਇਹਦੇ ਚ ਹੋ ਜਾਊਗਾ।
ਇਹ ਬਾਈ ਝੋਟੀ ਆਪਾਂ 75,000 ਦੀ ਤੋਕੜ ਗੱਭਣ ਵਾਪਸ ਵੀ ਲੈ ਲਾਂਗੇ ਸਮੇਤ ਕੱਟੀ, 3 ਮਹੀਨੇ ਦੀ ਗੱਭਣ, ਜੇ ਕੋਈ ਬੰਦਾ ਵੀਡੀਓ ਸੇਵ ਕਰਕੇ ਰੱਖ ਲੇ।
ਠੀਕ ਆ ਗੱਲ ਆ। 3 ਮਹੀਨਿਆਂ ਦੀ ਬਾਈ ਕਹਿੰਦਾ 75 ਦੀ ਆਪਾਂ ਵਾਪਸ ਵੀ ਲੈ ਲਾਂਗੇ, 3 ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਤੇ ਵਿਦ ਕੱਟੀ ਹੈ ਨਾ ਨਾਲ, ਜੇ ਕੋਈ ਸੱਜਣਾ ਮੋੜਨ ਚਾਹੂਗਾ ਉਹ ਮੋੜ ਵੀ ਸਕਦਾ। ਸੂਆ ਦੂਜਾ ਤੇ ਅੱਗੇ ਬਣਨ ਵਾਲੀ ਆਈਟਮ ਆ।
ਮਿਲਦੀ ਬਾਈ ਇਹ ਥਾਪੀ ਤੇ ਆ।
ਅੱਛਾ,
ਕੱਟੀ ਨੂੰ ਮਗਰੋਂ ਚੰਘਾਉਣੇ ਆ, ਪਹਿਲਾਂ ਚਾਟ ਪਾ ਕੇ ਥਾਪੀ ਤੇ ਮਿਲਦੀ ਆ।
ਠੀਕ ਆ ਗੱਲ। ਪਹਿਲਾਂ ਥਾਪੀ ਦੀ ਮਿਲ ਪਾਉਂਦੀ ਆ।
ਹਾਂ,
ਆ ਫਿਰ ਡੈਰੀ ਡੂਰੀ ਵਾਲਾ ਸੱਜਣ ਵੀ ਲਿਆ ਸਕਦਾ ਕੋਈ, ਸਾਰਾ ਦੁੱਧ ਚੋਣ 'ਚ ਆ ਜਾਊਗਾ।
ਸਾਰਾ ਦੁੱਧ ਚੋਣ ਚ ਆ ਬਾਈ।
ਤੇ ਹੁਣ ਆ ਜਾ ਕਰੀ ਇੱਧਰਲੇ ਬੰਨੇ, ਆ ਝੋਟੀ ਤੇ ਮਾਰ ਦੇ ਇੱਕ ਵਾਰੀ ਕੈਮਰਾ ਓਏ, ਇਹਦਾ ਜਗਾੜ ਜੰਗੂੜ ਦਿਖਾ ਦੇ ਥੱਲਿਓਂ, ਬਾਹਲਾ ਭੈੜਾ ਸਿਸਟਮ ਆ। ਇਹਦੀ ਕੁਆਲਿਟੀ ਤੁਹਾਨੂੰ ਆਪ ਹੀ ਦੱਸ ਦੂਗੀ ਵੀ ਇਹ ਕਿਹੜੇ ਰਾਜ ਦੀ ਆ।
ਹਾਂ ਬਾਈ।
ਇਹ ਕਿੱਥੋਂ ਆਈ ਆ?
ਇਹ ਬਾਈ ਹਰਿਆਣੇ ਦੀ ਆ।
ਇਹਦਾ ਰੰਗ ਰੂਪ ਵੀ ਦੱਸਦਾ, ਕੱਦ ਵਿੱਡ ਵੀ ਦੱਸਦਾ, ਤੇ ਜਿਹੜੀ ਇਹਦੀ ਕੁਆਲਿਟੀ ਆ ਬਾਡੀ, ਇਹਦੀ ਕੁਆਲਿਟੀ ਵੀ ਦੱਸੂਗੀ ਤੁਹਾਨੂੰ। ਲੈ ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਕਿਹੜਾ ਬਾਈ ਇਹਦਾ?
ਸੂਆ ਬਾਈ ਦੂਜਾ, 5 ਦਿਨਾਂ ਦਾ ਸੂਆ ਬਾਈ, ਕੱਟੇ ਦੇ ਨਾੜੂਗਾ ਦਿਖਾ ਦੇ, ਅੱਜ 15 ਕਿਲੋ ਹਾਜ਼ਰ ਆ ਇਹ ਥੱਲੇ।
ਠੀਕ ਆ ਜੀ, 5 ਦਿਨਾਂ ਦੀ ਸੂਈ ਥੱਲੇ 15 ਕਿਲੋ ਹਾਜ਼ਰ ਆ।
ਹਾਂ, ਆਹ ਖੜਾ ਮੂਹਰੇ ਕੱਟਾ ਬਾਈ, ਨਾੜੂਗਾ ਨਾਲ ਕੱਟੇ।
ਆ ਬੱਚੇ ਦਾ ਆਪਾਂ ਗੇੜਾ ਦਵਾ ਦਈਏ ਝੋਟੀ ਦਾ, ਨਾੜੂਆ ਨਾਲ ਆ, ਬਿਲਕੁਲ ਚੈੱਕ ਤੁਹਾਨੂੰ ਕਰਾ ਦੂੰਗਾ ਮੈਂ। ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ, ਤੇ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ, ਤੇ ਨਾੜਾ ਨੂੜਾ ਆਰਡਰ ਤੇ ਬਹੁਤ ਨੇ। ਤੇ ਬਾਡੀ ਬੂਡੀ ਵਾਲੀ ਉਹੀ ਗੱਲ ਆ ਵੀ ਬਾਡੀ ਦੀ ਹੈਗੀ ਆ ਜਿਵੇਂ ਹਾਥੀ ਹੁੰਦਾ ਕੋਈ, ਹਾਥੀ ਵਾਲਾ ਸਿਸਟਮ ਹੀ ਆ। ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਤੇ ਅਗਲੇ ਬੰਨੇ ਆਰਡਰ ਤੇ ਨਾੜਾਂ ਬਹੁਤ ਨੇ। ਇੱਕ ਗੇੜਾ ਹੋਰ ਕਢਾ ਦੇ, ਇੱਕ ਗੇੜਾ ਇਹਨੂੰ ਹੋਰ ਕਢਾ ਦੇ ਗੇੜਾ। ਸੂਆ ਦੂਜਾ ਬਾਈ ਇਹਦਾ?
ਸੂਆ ਬਾਈ ਦੂਜਾ ਗਾ, 15 ਕਿਲੋ ਹਾਜ਼ਰ ਆ ਹੁਣ ਜਮਾ।
ਆ ਸੂਆ ਦੂਜਾ ਤੇ ਥਣ ਲੱਗਿਆ ਬਾਈ ਪੂਰੀ ਬਿੱਥ ਤੇ, ਮੇਰਾ ਖਿਆਲ ਆ ਗਿੱਠ ਦੇ ਏੜ ਗੇੜ ਹੀ ਫਰਕ ਹੋਊਗਾ ਨਾ।
ਹਾਂ ਬਾਈ, ਫੁੱਟ ਦਾ ਫਰਕ ਹੋਊਗਾ।
ਆ ਫੁੱਟ ਦੇ ਏੜ ਗੇੜ ਹੀ ਫਾਸਲਾ ਹੋਊਗਾ ਥਣਾਂ 'ਚ, ਤੇ ਜਾਨ ਜੂਨ ਝੋਟੀ 'ਚ ਆ ਗਈ ਫੁੱਲ, ਬਾਡੀ ਬੂਡੀ ਦੀ ਲਾਜਵਾਬ ਆ ਹਰੇਕ ਪੱਖ ਤੋਂ। ਤੇ ਬਾਕੀ ਇੱਥੋਂ ਆਰਡਰ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਨੇ। ਤੇ ਇਸ ਟਾਈਮ ਹੈਗਾ 15 ਕਿਲੋ, ਤੇ ਆਹ ਨਾਲ ਇਹਦੇ ਹੈਗਾ ਸੱਜਣੋਂ ਬੱਚਾ, ਤੇ ਨਾੜੂ ਆ ਇਹਦੇ ਨਾਲ ਹੀ ਆ, ਤਕਰੀਬਨ 5 ਕੁ ਦਿਨਾਂ ਦਾ ਬਾਈ।
ਹਾਂ, 5 ਦਿਨਾਂ ਦਾ, 5-6 ਦਿਨਾਂ ਦਾ ਸੂਆ ਬਾਈ ਅਜੇ ਦਾ। ਬੱਚਾ ਆਪ ਹੀ ਦੱਸ ਦੂ, ਜੈਡ ਬਲੈਕ ਕੱਟਾ ਹੈਗਾ, 20 ਕਿਲੋ ਦੁੱਧ ਚਵਾ ਦੂ ਬਾਈ ਝੋਟੀ।
ਆ ਨਾਲ ਇਹਦੇ ਹੈਗਾ ਮੇਲ ਕਾਫ। ਹਾਂ, ਇਸ ਵਕਤ ਹੈਗਾ 15। ਹਾਂ, ਤੇ ਬਾਕੀ ਇੱਥੋਂ ਆਰਡਰ ਤੁਹਾਨੂੰ ਮੈਂ ਦਿਖਾ ਦਾਂ ਇੱਕ ਵਾਰੀ। ਤੇ ਗੋਬਰ ਵੀ ਤਕਰੀਬਨ ਟਾਇਟ ਆ, ਜ਼ੋਰ ਵਾਲਾ ਮਰਵਾਇਆ ਨਹੀਂ ਹੋਇਆ ਨਾ।
ਨਾ ਨਾ ਬਾਈ, ਸਿੰਪਲ ਹੀ ਆ ਸੇਵਾ ਆਪਣੀ।
ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਤੇ ਲੱਗਿਆ ਪੂਰੇ ਗੈਪ ਤੇ ਆ ਜੇ ਗੱਲਬਾਤ ਕਰ ਲਈਏ।
ਚਵਾਈ ਬਿਲਕੁਲ ਫੋਕੀ ਆ ਬਾਈ ਇਹਦੀ।
ਸੂਆ ਦੂਜਾ ਆ ਗਿਆ, ਚਬਾਈ ਬਾਈ ਕਹਿੰਦਾ ਇਹਦੀ ਬਿਲਕੁਲ ਫੋਕੀ ਆ, ਤੇ ਬਾਡੀ ਬੂਡੀ ਦੀ ਹਰੇਕ ਪੱਖ ਤੋਂ ਚੰਗੀ ਆ। 15 ਕਿਲੋ ਬੌਲਾ ਆਪਾਂ ਡੰਗ ਦੋ ਡੰਗ ਚਬਾ ਦਾਂਗੇ।
ਮੈਂ ਨਾ ਬਾਈ 6 ਡੰਗ ਚੋਲੇ ਬੇਸ਼ੱਕ।
ਹਾਂ, ਕਰੀ ਐ ਨੂੰ ਮਾੜੀ ਜੀ ਤਸੱਲੀ ਕਰਾ ਦਾਂਗੇ, ਡੰਗ ਦੋ ਡੰਗ 15 ਕਿਲੋ ਬੌਲੇ ਦੀ।
ਤਸੱਲੀ ਫੁੱਲ ਕਰਾ ਦਾਂਗੇ ਬਾਈ। ਹਾਂ,
ਕਿੰਨਾ ਦੁੱਧ ਪਾ ਦੂਗੀ, ਕਿੰਨੀ ਗਾਰੰਟੀ ਦੀ ਆਈ ਆ ਇਹ?
20 ਕਿਲੋ ਦੀ ਗਾਰੰਟੀ ਤੇ ਆਈ ਆ ਬਾਈ, 18 ਦੀ ਆਪਾਂ ਓਟ ਵੀ ਲੈ ਲਾਂਗੇ।
18 ਦੀ ਗਾਰੰਟੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਇਹਦੇ?
ਗਾਰੰਟੀ 20 ਤੇ ਆਈ ਆ ਇਹ ਝੋਟੀ। ਇਹ ਝੋਟੀ 1.75 ਆ ਬਾਈ ਇਹਦਾ ਮੁੱਲ।
ਕਿੰਨੇ ਦੀ ਛੱਡ ਦਾਂਗੇ?
ਮਾਣ ਤਾਣ ਕਰ ਦਾਂਗੇ ਬਾਈ।
ਇਹਦੇ ਚੋਂ 1.75 ਚੋਂ ਆ ਮਾਨ 1 ਲੱਖ ਆ 1.75 ਇਹਦਾ ਮੁੱਲ ਆ, 1.72 ਦੀ ਬਾਈ ਕਹਿੰਦਾ ਛੱਡ ਦਾਂਗੇ, ਮਾਨ ਤਾਨ ਛੋਟ ਛੱਪਾ ਉਹਦੇ ਚੋਂ ਕਰ ਦਾਂਗੇ।
ਹਾਂ, 1.72 ਦੀ ਛੱਡ ਦਾਂਗੇ ਝੋਟੀ ਬਸ। 72,000 ਦੀ।
ਕੁਆਲਿਟੀ ਫੁੱਲ ਚੰਗੀ ਆ, ਬੋਲਾ ਹੈਗਾ 5 ਦਿਨਾਂ ਦੀ ਸੂਈ ਥੱਲੇ 15 ਕਿਲੋ ਰੈਡੀ ਦਾ। ਉਹ ਤੁਸੀਂ ਡੰਗ ਦੋ ਡੰਗ ਬਾਈ ਕੋਲ ਤਸੱਲੀ ਵੀ ਕਰਕੇ ਜਾ ਸਕਦੇ ਹੋ। ਤੇ ਬਾਕੀ ਅਗਲੇ ਬੰਨੇ ਆਰਡਰ ਤੁਹਾਨੂੰ ਮੈਂ ਚੈੱਕ ਕਰਾ ਦੇਣਾ। ਆਰਡਰ ਆ ਗਿਆ 4x4 ਤੇ ਗੈਪ ਗੂਪ ਬਾਈ ਪੂਰਾ ਆ ਗਿਆ, ਥਣਾਂ ਦੇ ਵਿੱਚ ਫੁੱਲ ਗੈਪ ਆ ਗਿਆ। ਇਹ ਮਿਲੂਗੀ 1,72,000 ਦੀ। ਤੇ ਹੁਣ ਤੁਹਾਨੂੰ ਮੈਂ ਦਿਖਾ ਦੇਣਾ ਤਿਆਰ ਦੁੱਧ ਵਾਲਾ ਨਗੀਨਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਬਾਈ, ਮੂੰਹੋਂ 6 ਦੰਦ ਆ।
ਇਹ ਕਿਆ ਇੱਕ ਦਿਨ ਦੀ ਸੂਈ ਆ?
ਇਹਨੂੰ ਅੱਜ ਬਾਈ 20 ਦਿਨ ਹੋ ਗਏ ਸੂਈ ਨੂੰ ਸਹੀ।
ਇਹਦੀ ਬਾਡੀ ਉਹ ਤੋਂ ਵੀ ਵੱਡੀ ਆ ਨਾ, ਲੱਭ ਕੇ ਕਿੱਥੋਂ ਲਿਆਉਣਾ ਇਹ?
ਹਾਂ ਬਾਈ। ਇਹ ਬਾਈ ਹਰਿਆਣੇ ਚੋਂ, ਸਹਾਰੇ ਏਰੀਆ, ਜੀਂਦ, ਸਾਰੇ ਏਰੀਏ ਜਾਂਦੇ ਆ ਬਾਈ।
ਲੱਗ ਜਾਂਦੇ ਆ ਕਈ ਦਿਨ ਫਿਰ।
ਹਾਂ ਬਾਈ, 3 ਦਿਨ ਲੱਗ ਜਾਂਦੇ ਆ।
ਠੀਕ ਹੈ ਗੱਲ, ਤੋੜ ਦੋ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਦਾ ਬਾਈ 20 ਦਿਨਾਂ ਦਾ ਸੂਆ ਉਹ।
20 ਦਿਨ ਦਾ।
ਹਾਂ।
ਬੱਚਾ ਕੀ ਆ ਨਾਲ ਇਹਦੇ?
ਨਾਲ ਇਹਦੇ ਕੱਟਾ ਬਾਈ, ਮੇਲ ਕਾਫ ਸਾਹਮਣੇ ਖੜਾ ਗਾ।
ਆ ਨਾਲ ਇਹਦੇ ਵੀ ਮੇਲ ਕਾਫ ਆ। ਸੂਆ ਬਾਈ ਕਹਿੰਦਾ ਹੈਗਾ 20 ਦਿਨ ਦਾ। ਤੇ ਦੁੱਧ ਹੁਣ ਰੈਡੀ ਕਿੰਨਾ ਇਹਦੇ ਥੱਲੇ?
20 ਕਿਲੋ ਜਮਾ ਤਿਆਰ ਆ ਬਾਈ, ਬਾਹਰ ਹੀ ਹੋਊਗਾ।
20 ਕਿਲੋ ਉਹ ਵੀ ਖਾਸਾ ਹੁੰਦਾ ਉਹ ਵੀ।
ਹਾਂ, 20 ਤੋਂ ਬਾਹਰ ਹੀ ਹੋਊਗਾ, ਬਾਹਰ ਹੀ ਹੋਊ ਬਾਈ, 20 ਤੋਂ 20 ਆਣੇ ਆਪਾਂ ਤਾਂ, ਦੁੱਧ ਤਾਂ 20.5 ਹੋਊਗਾ।
ਠੀਕ ਹੈ ਗੱਲ। ਆ ਦੰਦਾਂ 'ਚ ਹੈਗੀ ਆ 6 ਦੰਦ, ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ 20 ਕਿਲੋ ਇਸ ਟਾਈਮ ਰੈਡੀ ਦਾ। ਮਾੜਾ ਮੋਟਾ ਬਾਹਰ ਹੀ ਹੋ ਸਕਦਾ, ਅੰਦਰ ਨਹੀਂ ਹੋਣਾ 20 ਤੋਂ।
ਬਾਡੀ ਬੁੱਡੀ ਬਾਈ ਬਾਹਲੀ ਵੱਡੀ ਆ ਝੋਟੀ।
ਤੇ ਬਾਡੀ ਬੂਡੀ ਹੈਗੀ ਆ ਇਹਦੀ 2 ਨੰਬਰ ਵਾਲੀ ਝੋਟੀ ਤੋਂ ਵੀ ਜ਼ਿਆਦਾ ਵੱਡੀ, ਫੁੱਲ ਬਿੱਗ ਸਾਈਜ਼ ਚ ਆ ਗਈ ਝੋਟੀ। ਇਹ ਵੀ ਹਰਿਆਣੇ ਦੀ ਆ ਬਾਈ?
ਹਾਂ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ ਆਪਾਂ?
ਇਹ ਝੋਟੀ ਬਾਈ 2,60,000 ਦੀ ਦੇ ਦਿਆਂਗੇ।
ਇਹਦਾ ਮੁੱਲ ਹੈਗਾ 2,60,000।
ਹਾਂ ਬਾਈ।
ਕਿੰਨੇ ਦੀ ਹੋ ਜੂ ਫਿਕਸ ਜੀ?
ਮਾਨ ਤਾਨ ਕਰਦੇ ਆ ਬਾਈ, 2.5 ਲੱਖ ਦੀ ਹਾਂ ਨਾ ਹੋ ਜੂਗੀ, 2.50 ਦੀ।
ਇਹ ਮਿਲੂਗੀ 2.5 ਲੱਖ ਦੀ। ਬਾਈ ਕਹਿੰਦਾ ਸੂਆ ਇਹਦਾ ਵੀ ਦੂਜਾ ਤੇ ਦੰਦਾਂ 'ਚ ਆ ਗਈ ਇਹ ਵੀ ਦੋ ਦੰਦ। ਬਾਡੀ ਬੂਡੀ ਦਿਖਾ ਦੇ ਉਸਤਾਦ ਉੱਤੋਂ ਨੇੜੇ ਲਾ ਕੇ ਸਮਾਰ ਕੇ।
6 ਦੰਦ ਬਾਈ।
ਤੇ ਬਾਡੀ ਬੂਡੀ ਦੀ ਲਾਜਵਾਬ ਆ। ਤੇ ਜਿਹੜਾ ਥਣਾਂ ਦਾ ਗੈਪ ਆ, ਪਛਾਣ ਤੋਂ ਗੈਪ ਵੀ ਦਿਖਾ ਦੇ। ਇਹਦੇ ਥੱਲੇ ਹੈਗਾ ਦੁੱਧ 20 ਤੋਂ ਪਲੱਸ ਰੈਡੀ ਦਾ, ਦੰਦਾਂ 'ਚ 6 ਦੰਦ ਆ, ਸੂਆ ਹੈਗੀ ਆ ਦੂਜਾ ਤੇ ਨਾਲ ਇਹਦੇ ਹੈਗਾ ਮੇਲ ਕਾਫ। ਝੋਟੀ ਇਹ ਵੀ ਬਾਈ ਕਹਿੰਦਾ ਹਰਿਆਣੇ ਚੋਂ ਆਈ ਆ। ਤੇ ਤਕਰੀਬਨ ਤਕਰੀਬਨ ਆਪਣੀ ਜੇ ਖਰੀਦ ਦੀ ਗੱਲਬਾਤ ਕਰ ਲਈਏ, ਖਰੀਦ ਸਾਰੀ ਹਰਿਆਣੇ ਚੋਂ।
ਸਾਰੀ ਹਰਿਆਣੇ ਚੋਂ ਬਾਈ ਖਰੀਦ, ਉਹ ਝੋਟੀ ਵੀ ਰਿਸ਼ਤੇਦਾਰ ਚੋਂ ਆਈ ਆ ਵਿਕਣ ਖਾਤਰ ਬਸ।
ਠੀਕ ਆ ਗੱਲ, ਤਕਰੀਬਨ ਆਪਣੇ ਕੋਲ ਸਾਰੀਆਂ ਹਰਿਆਣੇ ਦੀਆਂ।
ਸਾਰੀਆਂ ਹਰਿਆਣੇ ਦੀਆਂ ਬਾਈ, ਅੰਦਰ ਖੜੀਆਂ ਤਿੰਨ ਝੋਟੀਆਂ, ਸਾਰਾ ਹਰਿਆਣੇ ਦਾ ਮਾਲ ਹੀ ਆ।
ਠੀਕ ਆ ਗੱਲ, ਨੰਬਰ ਬੋਲ ਦਿਓ ਆਪਣਾ।
ਨੰਬਰ ਬਾਈ ਆਪਣਾ 79 86 28 64 71।
ਹਾਂਜੀ, ਇੱਕ ਵਾਰੀ ਹੋਰ ਬੋਲੋ।
79 86 28 64 71।
ਆ ਗਹਿਰੀ ਅੰਦਰਲੇ ਬੰਨੇ ਵੀ ਮਾਰਦੇ ਕੈਮਰਾ ਇੱਕ ਵਾਰੀ। ਅੰਦਰ ਵੀ ਝੋਟੀਆਂ ਕਈ ਖੜੀਆਂ, ਇੱਕ ਦੋ ਝੋਟੀਆਂ ਮੇਰਾ ਖਿਆਲ ਹੈ ਲੈਬ ਚ ਪਾਉਣ ਵਾਸਤੇ ਵੀ ਰੋਕੀਆਂ ਨਾ।
ਹਾਂ ਬਾਈ, ਜੇ ਨਾ ਕਿਸੇ ਨਾਲ ਸੌਦਾ ਬਣਿਆ ਲਾਈਵ ਚਵਾਵਾਂਗੇ ਝੋਟੀ ਉਹ।
ਹਾਂ,
6 ਦੰਦ ਆ ਬਾਈ, ਰੀਜਨਲ ਝੋਟੀ ਉਹ ਵੱਡੀ।
ਇੱਕ ਦੋ ਝੋਟੀਆਂ ਲੈਬ ਵੀ ਚਵਾਵਾਂਗੇ। ਜਿਵੇਂ ਆਹ ਝੋਟੀ ਖੜੀ ਆ, ਦੁੱਧ ਇਹ ਥੱਲੇ ਵੀ ਤਿਆਰੀ ਦੇ, ਇਹਦੀ ਚਵਾਈ ਬਾਈ ਨੇ ਕਰਤੀ, ਇਹ ਭਲਾਈਆਂ ਕਰ ਗਈ ਹੈ ਨਾ।
ਹਾਂ, ਭਲਾਂ ਜਾ ਬਾਈ ਹਜੇ ਉਹ ਝੋਟੀ ਹੈ।
ਹਾਂ, ਇਹ ਜਦੋਂ ਓਕੇ ਦੀ ਰਿਪੋਰਟ ਹੋ ਗਈ ਫਿਰ ਪਾਵਾਂਗੇ ਇਹਦੀ ਵੀਡੀਓ। ਤੇ ਉਹ ਝੋਟੀ ਤੇ ਮਾਰਦੇ ਕੈਮਰਾ, ਉਹ ਆ ਗਈ ਫੁੱਲ ਵੱਡੀ ਹਨਾ। ਉਹਦੇ ਨੇੜੇ ਖੜ ਕੇ ਦਿਖਾਈ ਕੱਦ ਮਾੜਾ ਜਿਹਾ, ਕੱਦ ਦਾ ਕਰਾਈ ਆਈਡੀਆ ਨਾਲ ਜਾ ਕੇ, ਹਨੇਰਾ ਜਿਹਾ ਅੰਦਰ ਥੋੜਾ ਜਿਹਾ ਨਾ।
ਹਾਂ ਬਾਈ।
ਪਰਲੇ ਬੰਨੇ ਹੋ ਕੇ ਦਿਖਾ, ਇੱਥੋਂ ਪਤਾ ਲੱਗ ਜੂਗਾ। ਇਹ ਗਰਦਨ ਹੀ ਦਿਖਦੀ ਆ ਕੱਲੀ। ਕਿੰਨਾ ਕੱਦ ਆ ਤੇਰਾ?
ਮੇਰਾ ਕੱਦ ਹੈਗਾ ਬਾਈ 5'10।
5'10।
ਹਾਂ ਬਾਈ।
ਹਲ 5'8 ਵੀ ਹੋਇਆ ਤਾਂ ਵੀ ਬਥੇਰਾ।
5'10 ਆ ਸਹੀ।
ਅੱਛਾ, 5'10 ਦੇ ਏੜ ਗੇੜ ਕੱਦ ਆ ਬਾਈ ਕਹਿੰਦਾ।
6 ਦੰਦ ਆ ਬਾਈ ਓਰੀਜਨਲ, ਕੰਨੀਆਂ ਵਾਲੇ ਦੰਦ ਚੱਕੇ ਨਹੀਂ। ਅੱਜ ਦੁੱਧ ਤਿਆਰੀ ਦਾ ਇਹ ਥੱਲੇ 19 ਕਿਲੋ ਕੰਡੇ ਦਾ ਜਮਾ।
19 ਕਿਲੋ ਇਹਦੇ ਥੱਲੇ ਕੰਡੇ ਦਾ ਤਿਆਰੀ ਦਾ, ਤੇ ਬਾਕੀ ਇਹਦੀ ਹੈਗੀ ਆ ਝਾਕ ਵੀ ਇਹਨੂੰ ਲੈਬ ਚ ਪਾਈਏ। ਥੋੜੇ ਦਿਨ ਦੀ ਸੂਆ ਇਹਦਾ ਹਜੇ।
ਹਾਂ ਬਾਈ। ਹਾਂ ਬਾਈ।
ਸੂਆ ਕਿੰਨੇ ਕੁ ਦਿਨ ਦਾ ਹੋਊ ਇਹਦਾ ਜੀ?
ਸੂਆ ਬਾਈ ਇਹਦਾ 14-15 ਦਿਨਾਂ ਦਾ, ਮੈਲੇ 'ਚ ਚੱਲਣਾ ਝੋਟੀ ਨੇ ਹਜੇ।
ਠੀਕ ਹੈ। ਜੇ ਗੱਲ ਕਰ ਰਹੇ ਜਿਵੇਂ ਹਰਿਆਣੇ ਦੇ ਪਸ਼ੂ ਹੁੰਦੇ ਨੇ, ਜਿਵੇਂ ਹੁਣ ਤੂੰ ਰੂਟੀਨ 'ਚ ਹਰਿਆਣੇ ਜਾਂਦਾ, ਜਿਵੇਂ ਆਪਣੇ ਬੰਦੇ ਕਹਿੰਦੇ ਨੇ ਵੀ ਹਰਿਆਣੇ ਦਾ ਪਸ਼ੂ ਅਸਲ ਦੁੱਧ ਤੇ ਕਿੰਨੇ ਕੁ ਦਿਨਾਂ ਚ ਆਉਂਦਾ?
ਹਾਂ ਬਾਈ। ਬਾਈ ਮਹੀਨਾ ਲੱਗ ਜਾਂਦਾ ਅਸਲ ਦੁੱਧ ਤੇ ਆਉਣ ਨੂੰ, ਪੂਰਾ ਮਹੀਨਾ ਲੱਗ ਜਾਂਦਾ।
ਪੂਰਾ ਮਹੀਨਾ। ਆ ਪੂਰੇ ਮਹੀਨੇ 'ਚ ਪੀਕ ਲੈਵਲ ਫੜਦਾ ਹਨਾ।
ਹਾਂ ਬਾਈ।
ਜਿਵੇਂ ਆਪਾਂ ਇਹ 2 ਨੰਬਰ ਤੇ ਇਹ ਝੋਟੀ ਦਿਖਾਈ ਆ, ਇਧਰਲੇ ਬੰਨੇ ਮਾਰੀ ਕਰੀ ਕੈਮਰਾ, ਜਿਵੇਂ ਇਹ ਦਿਖਾਈ ਥੱਲੇ ਹੁਣ ਤਕਰੀਬਨ 15 ਕਿਲੋ ਹੈ।
ਹਾਂ ਬਾਈ, 15 ਕਿਲੋ।
15 4-5 ਦਿਨਾਂ ਦੀ ਥੱਲੇ ਆ। ਇਹ ਹਿਸਾਬ ਨਾਲ ਵੀ 20 ਇਹਨੂੰ ਪੋਲੇ ਹੱਥ ਨਹੀਂ ਪਾਉਣਾ ਚਾਹੀਦਾ।
ਹਾਂ, 4-5 ਦਿਨ। ਕੋਈ ਵਾਲਾ ਨਹੀਂ ਬਾਈ, ਮਹਿਣਾ ਨਹੀਂ ਰੱਖਦਾ ਕੋਈ ਵੀ। ਆਪਾਂ ਲਾਈਵ ਚਵਾਈ ਕਰਾਉਂਦਾ ਬਾਈ, ਡੇਢ ਮਹੀਨੇ ਤੋਂ ਘੱਟ ਦੀ ਮੱਝ ਕੋਈ ਨਹੀਂ ਸੂਈ ਹੁੰਦੀ ਲਾਈਵ ਚਵਾਈ ਵਾਲੀ। ਦੁੱਧ ਪੀਕ ਲੈਵਲ ਡੇਢ ਮਹੀਨੇ ਜੀ ਫੜਦੀ ਆ ਮੱਝ।
ਠੀਕ ਆ ਗੱਲ। ਇਹ 2 ਨੰਬਰ ਵਾਲੀ ਝੋਟੀ ਕਿੰਨੇ ਦੀ ਗਾਰੰਟੀ ਤੇ ਭੇਜਾਂਗੇ ਦੁੱਧ ਦੀ ਤੇ ਆਪਾਂ?
ਇਹ 18 ਦੀ ਗਾਰੰਟੀ ਦੇ ਭੇਜਦੇ ਆ, ਦੁੱਧ 20 ਕਿਲੋ ਮੰਨ ਕੇ।
ਆ ਲੈ ਚੱਲ ਗਿਆ ਰੀ ਬਾਹਰੇ, ਇੱਕ ਵਾਰੀ ਕੇਰਾਂ ਹੋਰ ਦਿਖਾ ਦੇ ਤੋਰ ਕੇ। ਇਹ ਬਾਈ ਕਹਿੰਦਾ ਭੇਜ ਦਾਂਗੇ 18 ਕਿਲੋ ਦੀ ਗਾਰੰਟੀ ਤੇ, ਸੂਆ ਹੈਗਾ ਦੂਜਾ ਤੇ 15 ਬਿਨਾਂ ਸ਼ੱਕ ਇਹਦੇ ਥੱਲੇ ਇਸ ਟਾਈਮ ਹਾਜ਼ਰ ਵੀ ਆ 4-5 ਦਿਨਾਂ ਦੀ ਸੂਈ ਥੱਲੇ। ਤਕਰੀਬਨ ਤਕਰੀਬਨ ਜਾਨਵਰ ਜਿੰਨੇ ਕੁ ਤੁਹਾਨੂੰ ਬਾਈ ਦੇ ਘਰੋਂ ਮਿਲਣਗੇ ਸਾਰੇ ਹਰਿਆਣੇ ਦੀ ਖਰੀਦ ਹੀ ਮਿਲੂ। ਇੱਕ ਝੋਟੀ ਪੰਜਾਬ ਵਾਲੀ ਸੀ, ਉਹ ਆਪਾਂ ਤੁਹਾਨੂੰ ਦੱਸਤਾ। ਤੇ ਇੱਕ ਵਾਰੀ ਝੋਟੀ ਮੈਂ ਤੁਹਾਨੂੰ ਫੇਰ ਚੈੱਕ ਕਰਾ ਦੇਣਾ। ਬਾਡੀ ਬੂਡੀ ਦੀ ਵੀ ਲਾਜਵਾਬ ਆ, ਫੁੱਲ ਵੱਡੇ ਕੱਦ ਕਾਠ ਚ ਆ ਤੇ ਉੱਤੋਂ ਢਾਂਚਾ ਵੀ ਬਹੁਤ ਚੌੜਾ। ਸੂਆ ਇਹਦਾ ਹੈਗਾ ਦੂਜਾ, ਸੂਈ ਹੈਗੀ ਆ 4-5 ਦਿਨਾਂ ਦੀ ਤੇ ਬੌਲਾ ਇਹਦੇ ਥੱਲੇ ਹਾਜ਼ਰ ਹੈਗਾ ਇਸ ਟਾਈਮ 15 ਕਿਲੋ। ਰੇਟ ਕੀ ਦੱਸਿਆ ਸੀ ਬਾਈ ਇਹਦਾ?
ਇਹਦਾ ਰੇਟ ਬਾਈ 175 172 ਦੀ ਜੱਸ ਨੂੰ।
ਹਾਂ, 172 ਦੀ ਬਾਈ ਕਹਿੰਦਾ ਇਹਦੀ ਜੈਸ ਨੋ ਹੀ ਆ। ਤੇ ਬਾਕੀ ਜੇ ਕਿਸੇ ਨੇ ਹਰਿਆਣੇ ਵਾਲਾ ਪ੍ਰੂਫ ਵੇਖਣਾ ਉਹ ਵੀ ਦਿਖਾ ਦਾਂਗੇ ਬਾਈ ਆਪਾਂ।
ਉਹ ਬਾਈ ਸਾਰਿਆਂ ਦਾ ਦਿਖਾ ਦਾਂਗੇ ਜਿੰਨਾ ਮਾਲ ਆਪਣੇ ਘਰੇ ਆਉਂਦਾ।
ਠੀਕ ਆ ਗੱਲ। ਤੇ ਪ੍ਰੂਫ ਬਾਈ ਕਹਿੰਦਾ ਆਪਾਂ ਦੇ ਦਾਂਗੇ, ਉਧਰ ਖੜੀਆਂ ਦੀ ਵੀਡੀਓ ਚੈੱਕ ਕਰਾ ਦਾਂਗੇ, ਤੁਹਾਨੂੰ ਦਿਖਾ ਦਾਂਗੇ। ਤੇ ਨੰਬਰ ਸੱਜਣੋ ਬਾਈ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਧੰਨਵਾਦ ਜੀ।